ਸੋ ਭਾਜੀ, ਕਾਟਨ ਸੂਟਾਂ ਦਾ ਤੁਸੀਂ ਆਫਰਾਂ ਲਾਤੇ ਆ, ਇੱਕ ਨਾ ਇੱਕ ਫ੍ਰੀ ਵੀ ਦਿੱਤਾ, ਲੋਕਾਂ ਨੇ ਫਾਇਦਾ ਵੀ ਲੈ ਲਏ। ਲੱਖਾਂ ਵਾਲਾ ਕੱਪੜਾ ਹਜ਼ਾਰਾਂ 'ਚ ਲੈ ਕੇ ਆਏ। ਹੁਣ ਵਿਆਹ ਸ਼ਾਦੀ ਦਾਜਬਰੀ ਦਾ ਸੀਜ਼ਨ ਚੱਲ ਗਿਆ, ਇਦਾਂ ਦੇ ਦਾਜਬਰੀ ਵਾਲੇ ਸੂਟਾਂ ਦੇ ਵੀ ਕੋਈ ਆਫਰ ਦਿਓ, ਲੋਕਾਂ ਦਾ ਫਾਇਦਾ ਕਰੋ।
Uncle Om ਦਾ ਦੂਸਰਾ ਨਾਮ ਫਾਇਦਾ ਤੇ ਆਫਰ ਹੈ ਮੇਰੇ ਵੀਰ। ਵਾਰੀ ਵਾਰੀ ਰੋਲਾ ਪਾਉਣ ਦਾ ਕੋਈ ਫਾਇਦਾ ਨਹੀਂ, Uncle Om ਤੇ ਸਦਾ ਹੀ ਡੀਲ ਲੱਗੀ ਰਹਿਣੀ ਹੈ। ਦੇਖੋ, ਸਾਰਾ ਕੰਮ ਹੈਂਡ ਵਰਕ ਦਾ ਹੈ। 1000 ਰੁਪਏ ਦਾ ਸਾਡਾ ਸੈਲਿੰਗ ਪ੍ਰਾਈਸ ਲੱਗਿਆ ਹੈ, ਜੋ ਕਿ ਅਸੀਂ ਕਰਤਾ ਹੈ 500 ਰੁਪਏ। 1000 ਵਾਲਾ ਸੂਟ ਕਿੰਨੇ ਦਾ ਤਗੜ ਸਾਹਿਬ?
500 'ਚ।
500 ਦਾ, 500 ਦਾ ਇੱਕ ਨਹੀਂ, 500 ਦੇ ਆ 1000 ਦੇ ਹੋ ਗਏ ਦੋ।
ਹਾਂਜੀ।
ਦੋ ਦੇ ਨਾਲ ਇੱਕ ਸੂਟ ਬਿਲਕੁਲ ਫ੍ਰੀ ਮਿਲੂਗਾ, ਯਾਨੀ ਕਿ 1000 ਰੁਪਏ ਦੇ ਤਿੰਨ ਸੂਟ ਮਿਲਣਗੇ। ਇਹ ਅਨਲਿਮਟਿਡ ਸਟਾਕ ਹੈ, ਸਟਾਕ ਦੀ ਕੋਈ ਕਮੀ ਨਹੀਂ। 5 ਦਿਨ ਦੀ ਭਾਰੀ ਸੇਲ ਹੈ, ਅੱਜ ਤੋਂ ਲੈ ਕੇ 17 ਅਗਸਤ ਸ਼ਾਮ ਦੇ 6:30 ਵਜੇ ਤੱਕ।
ਦੇਖੋ, ਬਹੁਤ ਵੱਡਾ ਫਾਇਦਾ, ਬਾਜ਼ਾਰ ਦੇ ਵਿੱਚ ਜਾ ਕੇ ਪਤਾ ਕਰੋ ਇਹ ਸੂਟ 1000 ਰੁਪਏ ਦਾ, ਪਰ ਤੁਸੀਂ Uncle Om ਤੇ ਆ ਜਾਓ, 1000 ਦੇ ਦੋ ਸੂਟ ਖਰੀਦੋ, ਨਾਲ ਤੀਜਾ ਸੂਟ ਫ੍ਰੀ, ਮਤਲਬ 1000 ਦੇ ਤਿੰਨ ਸੂਟ ਦੇਣੇ ਆ।
ਇੱਧਰ ਦੇਖੋ, ਬਾਜ਼ਾਰ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਲੈ ਰਹੇ ਦੁਕਾਨਦਾਰ, ਲੁੱਟ ਖੋਹ ਹੋ ਰਹੀ ਹੈ। ਤੁਸੀਂ ਦੁਪੱਟਿਆਂ ਦੇ ਸਾਈਜ਼ ਦੇਖੋ, ਪੂਰਾ ਮਾਲ ਹੈ, ਕੋਈ ਇਦਾਂ ਨਹੀਂਗਾ ਕਿ ਲੋਟ ਲੈ ਕੇ ਆਏ ਆ, ਫਰੈਸ਼ ਮਾਲ ਹੈ। ਤੇ ਇਸ ਡੀਲ ਤੁਹਾਨੂੰ ਕਿੱਥੇ ਵੀ ਨਹੀਂ ਮਿਲਣੀ, 1000 ਰੁਪਏ ਦੇ ਤਿੰਨ ਸੂਟ। ਇਹ ਸੂਟ ਬਾਜ਼ਾਰ 'ਚ ਵਿਕ ਰਿਹਾ, ਕੋਈ 1000 ਦਾ ਵਿਕ ਰਿਹਾ, ਕੋਈ 1200 ਦਾ ਵਿਕ ਰਿਹਾ, ਕੋਈ 1500 ਦਾ ਵਿਕ ਰਿਹਾ, ਲੇਕਿਨ 1500 ਦਾ ਅਸੀਂ ਇੱਕ ਨਹੀਂ ਦੇਣਾ, ਦੋ ਨਹੀਂ ਦੇਣੇ, ਤਿੰਨ ਸੂਟ ਦਵਾਂਗੇ ਤੁਹਾਨੂੰ ਸਾਰੇ 1500 ਰੁਪਏ ਦੇ ਤਿੰਨ ਸੂਟ। ਬਾਜ਼ਾਰ ਦੇ ਵਿੱਚ ਤੱਗੜ ਸਾਹਿਬ ਇਹ ਸੂਟ ਵਿਕਦਾ 1270 75 ਰੁਪਏ ਦਾ, ਸਾਡਾ ਰੇਟ ਹੈ 750 ਰੁਪਏ। ਜੇ ਤੁਸੀਂ ਇੱਕ ਸੂਟ ਲਓਗੇ ਤਾਂ 750 ਦਾ ਹੀ ਹੈ, ਤੁਸੀਂ ਦੋ ਸੂਟ ਬਾਏ ਕਰੋਗੇ ਇੱਕ ਸੂਟ ਤੁਹਾਨੂੰ ਫ੍ਰੀ ਮਿਲੂਗਾ, ਯਾਨੀ ਕਿ ਬਾਈ 2 ਗੈਟ 1 ਫ੍ਰੀ।
ਅੱਛਾ, ਦੋ ਸੂਟਾਂ ਨਾਲ ਇੱਕ ਸੂਟ ਫ੍ਰੀ ਕਰ ਦਿੱਤਾ।
ਬਿਲਕੁਲ ਬਿਲਕੁਲ, ਇਹ ਤੁਹਾਨੂੰ 1500 ਰੁਪਏ ਦੇ ਤਿੰਨ ਸੂਟ ਮਿਲਣਗੇ, ਇਹ ਸਾਡਾ ਤੁਹਾਡੇ ਨਾਲ ਵਾਅਦਾ।
ਇਹ ਤਾਂ ਫੇਰ ਹੋਰ ਐਕਸਟਰਾ ਮਹਿੰਗੇ ਹੋ ਗਏ ਹੋਣੇ, ਕਿਉਂਕਿ ਸ਼ਾਈਨਿੰਗ ਬੜੀ ਆ, ਕਲਰ ਬੜੇ ਸੋਹਣੇ ਆ।
ਸ਼ਾਈਨਿੰਗ ਲੋਕਾਂ ਨੂੰ ਦਿਖਾ ਕੇ ਲੁੱਟਣ ਦਾ ਸਾਡਾ ਕੰਮ ਨਹੀਂਗਾ। ਨਵਾਂ ਫਰੈਸ਼ ਮਾਲ ਆਇਆ, ਬਿਲਕੁਲ ਪੂਰਾ ਜਾਲ ਵਰਕ ਹੈ। ਦੇਖੋ ਤੁਸੀਂ ਪੀਸ ਦੇਖੋ, ਪੂਰਾ ਹੈਂਡ ਵਰਕ, ਜਿਹਨੂੰ ਕਿ ਕਹਿ ਕਹਿ ਕੇ 15 1500, 18 1800 ਦੇ ਮਿਲਦੇ ਆ ਸੂਟ ਇਹ ਬਾਜ਼ਾਰ ਦੇ ਵਿੱਚ, ਲੇਕਿਨ ਤੱਗੜ ਸਾਹਿਬ 1500 ਦੇ ਤਿੰਨ ਸੂਟ ਦਵਾਂਗੇ, ਇਹ ਸਾਡੇ ਨਾਲ ਸਾਡਾ ਤੁਹਾਡੇ ਨਾਲ ਵਾਅਦਾ ਹੈ। ਡਿਜ਼ਾਈਨ ਜਿਹੜੇ ਬਿਲਕੁਲ 1500 ਦੇ ਤਿੰਨ ਸੂਟ ਮਿਲਣਗੇ।
ਆ ਸ਼ੀਸ਼ੇ ਵਾਲਾ ਸੂਟ ਵੀ 1500 ਦੇ ਤਿੰਨ।
ਤੁਸੀਂ ਅਗਰ ਇੱਕ ਸੂਟ ਬਾਏ ਕਰਦੇ ਹੋ 750 ਰੁਪਏ ਲੱਗੂਗਾ, ਅਗਰ ਤੁਸੀਂ ਦੋ ਸੂਟ ਬਾਏ ਕਰਦੇ ਹੋ ਤਾਂ ਤੀਜਾ ਸੂਟ ਫ੍ਰੀ ਮਿਲੂਗਾ ਤੇ 1500 ਦੇ ਤਿੰਨ ਦਵਾਂਗੇ।
ਇੱਕ ਗੱਲ ਕਲੀਅਰ ਆ, ਜੇ ਤੁਸੀਂ ਇੱਕ ਸੂਟ ਲਓਗੇ ਤਾਂ ਇਹਦਾ ਰੇਟ 750 ਆ, ਦੋ ਸੂਟ ਦਵਾਂਗੇ ਤੁਹਾਨੂੰ 1500 ਦੇ ਤੇ ਦੋ ਸੂਟਾਂ ਦੇ ਨਾਲ ਤੀਜਾ ਸੂਟ ਫ੍ਰੀ।
ਆਹ ਦੇਖੋ, ਆਹ ਸਾਡੇ ਕੋਲ ਬਰਬਰੀ ਦੇ ਡਿਜ਼ਾਈਨ ਲੱਗੇ ਆ। ਬਾਜ਼ਾਰ ਵਿੱਚ ਬਰਬਰੀ ਦੇ ਬੜੀ ਲੁੱਟ ਖੋਹ ਹੋ ਰਹੀ ਹੈ। ਸਾਡੇ ਕੋਲ ਤੁਸੀਂ ਬਰਬਰੀ ਜਿਹੜੀ ਬਾਜ਼ਾਰ ਦੇ ਵਿੱਚ 5-5 6-6 ਹਜ਼ਾਰ 'ਚ ਮਿਲ ਰਹੀ ਹੈ, ਸਾਡੇ ਕੋਲ 2500 3000 ਤੋਂ ਬਰਬਰੀ ਦੇ ਵਧੀਆ ਹੈਂਡ ਵਰਕ ਦੇ ਸੂਟ ਸਟਾਰਟ ਹੋ ਜਾਂਦੇ ਆ। ਤੁਸੀਂ ਆ ਕੇ ਸਾਡੇ ਕੋਲ ਦੇਖੋ।
ਲਗਜ਼ਰੀ ਦਾ ਦੂਜਾ ਨਾਮ Uncle Om ਆ। ਇਹ ਜਿਹੜੇ ਤੁਸੀਂ ਚੰਡੀਗੜ੍ਹ ਜਾਣ ਨੂੰ ਸੋਚਦੇ ਹੁੰਦੇ ਆ ਵੀ ਅਸੀਂ ਮੋਹਾਲੀ ਚੱਲ ਜਾਈਏ ਜਾਂ ਦਿੱਲੀ, ਉਹ ਚੀਜ਼ਾਂ ਤੁਹਾਨੂੰ ਬਾਘੇਪੁਰਾਣੇ Uncle Om Moga Road ਤੇ ਮਿਲ ਜਾਣੀਆਂ ਹੈ।
ਆਹ ਦੇਖੋ, ਪਾਕਿਸਤਾਨੀ ਸਟਾਈਲ ਸੂਟਸ ਹੈਗੇ ਆ। ਤੁਸੀਂ ਇਹਨਾਂ ਦੇ ਡਿਜ਼ਾਈਨ ਦੇਖੋ, ਚੈੱਕ ਕਰੋ ਕਿੰਨਾ ਸੋਹਣਾ ਵਰਕ ਕੀਤਾ ਹੈ, ਪੂਰਾ ਬਹੁਤ ਸ਼ਾਨਦਾਰ ਵਰਕ ਹੈ ਬਿਲਕੁਲ। ਦੁਪੱਟੇ ਦੇਖੋ, ਖੁੱਲੇ ਡੁੱਲੇ, ਖੁੱਲੇ ਡੁੱਲੇ ਦੁਪੱਟੇ ਲੱਗੇ ਹੋਏ ਆ।
ਪੂਰਾ ਹੈਂਡ ਵਰਕ ਦਾ ਕੰਮ ਹੈ ਤੇ ਇਹ ਨਹੀਂਗਾ ਵੀ ਇੱਕ ਡਿਜ਼ਾਈਨ ਹੈ। ਤੁਸੀਂ ਇੱਧਰ ਦੇਖੋ ਡਿਜ਼ਾਈਨ ਕਿੰਨੇ ਲੱਗੇ ਹੈ। ਤੁਸੀਂ ਮੇਰੇ ਵੀਰ ਜਿੱਥੋਂ ਮਰਜ਼ੀ ਟਰਾਈ ਕਰੋ, ਸਾਡੇ ਰੇਟ ਬਾਜ਼ਾਰ ਨਾਲੋਂ ਅੱਧੇ ਮਿਲਣਗੇ। ਤੁਸੀਂ ਇੱਕ ਵਾਰੀ ਵਿਜ਼ਿਟ ਕਰੋ Uncle Om ਤੇ।
ਵੈਸੇ ਵੀ ਜਿਹੜਾ ਵਿਆਹ ਸ਼ਾਦੀ ਦਾ ਦਾਜ ਦਾ ਕੱਪੜਾ ਤੁਸੀਂ ਬਾਜ਼ਾਰ 'ਚ ਜਾ ਕੇ ਲੈਂਦੇ ਹੋ, ਜਿਹੜਾ 1 ਲੱਖ ਰੁਪਏ ਦਾ ਕੱਪੜਾ ਲੈਂਦੇ ਹੋ, ਇੱਥੇ ਤੁਹਾਨੂੰ ਅਸੀਂ 40-45 ਹਜ਼ਾਰ 'ਚ ਬਣਾ ਕੇ ਦੇ ਦੇਣਾ, ਕਿਉਂਕਿ ਰੇਟਾਂ ਦਾ ਸਾਡਾ ਬਹੁਤ ਜ਼ਿਆਦਾ ਫਰਕ ਹੈਗਾ। ਦੇਖੋ,
ਉਸ ਤੋਂ ਬਾਅਦ ਤੁਸੀਂ ਵਿਆਹ ਸ਼ਾਦੀ ਦੀ ਵਰੀ ਦੇ, ਮੇਰੀ ਭੈਣਾਂ ਦਾ ਵਿਆਹ, ਜੋ ਵੀ ਵਿਆਹ ਦੇ ਕੱਪੜੇ ਲੈਣੇ ਆ, ਤੁਸੀਂ ਆਹ ਦੇਖੋ, ਜਿਹੜੇ ਸੂਟ ਕੀ 40 40, 50 50 ਹਜ਼ਾਰ ਦੇ ਬਾਜ਼ਾਰ 'ਚ ਹੈਗੇ ਆ, ਤੁਹਾਨੂੰ ਇੱਥੇ ਸੂਟ 12,000, 15,000, 18,000 ਦੀ ਰੇਂਜ ਦੇ ਵਿੱਚ ਸੂਟ ਮਿਲਣਗੇ ਸਾਰੇ। ਇਹ ਲਗਜ਼ਰੀ ਸੂਟ ਹੈਗੇ ਜਿਹੜੇ ਕਿ ਤੁਹਾਨੂੰ ਲੁਧਿਆਣਾ ਜਾਂ ਨਜ਼ਦੀਕ ਕਿੱਥੋਂ ਵੀ ਨਹੀਂ ਮਿਲਣੇ। ਇਹ ਸੂਟ 35 35, 40 40 ਹਜ਼ਾਰ ਦੇ ਬਾਜ਼ਾਰ 'ਚ ਹੈ, ਸਾਡੇ ਕੋਲ ਆਓ ਤੁਸੀਂ, 18 20 ਹਜ਼ਾਰ ਦੇ ਆਸ-ਪਾਸ ਹੀ ਤੁਹਾਨੂੰ ਰੇਂਜਾਂ ਮਿਲ ਜਾਣਗੀਆਂ।
ਸੋ ਸਿੱਧੀ ਜੀ ਗੱਲ ਆ, ਜਿਹੜਾ 10,000 ਦਾ ਸੂਟ ਬਾਜ਼ਾਰ 'ਚ ਆ, ਇੱਥੇ ਤੁਹਾਨੂੰ ਮਿਲ ਜਾਣਾ 4500 5000 ਦਾ। ਜਿਹੜਾ 20,000 ਦਾ ਸੂਟ ਆ, ਇੱਥੋਂ ਮਿਲ ਜਾਣਾ 10-11 ਹਜ਼ਾਰ।
ਪ੍ਰੋਪਰ ਥ੍ਰੈਡ ਵਰਕ ਹੈ, ਬਹੁਤ ਸੋਹਣਾ ਮਾਲ ਹੈ, ਬਿਲਕੁਲ ਨਵੀਂ ਲੇਟੈਸਟ ਕਢਾਈ ਹੈ, ਪੀਸ ਬਹੁਤ ਸ਼ਾਨਦਾਰ ਹੈ। ਬਾਜ਼ਾਰ ਦੇ ਵਿੱਚ ਇਹ ਸੂਟ 10,000, 12,000, 13,000 ਦਾ ਵਿਕਦਾ ਹੈ, ਸਾਡੇ ਕੋਲ ਸਿਰਫ ਮਿਲੂਗਾ ਤੁਹਾਨੂੰ 6500 ਰੁਪਏ ਦੇ ਵਿੱਚ। ਤੇ ਦੁਪੱਟਾ ਤੁਸੀਂ ਦੇਖੋ ਇਹਦਾ, ਬਹੁਤ ਸ਼ਾਨਦਾਰ ਇਹਦਾ ਦੁਪੱਟਾ ਹੈ, ਪੂਰੇ ਦੁਪੱਟੇ ਤੇ ਵਰਕ ਕੀਤਾ ਹੈ, ਬਹੁਤ ਸ਼ਾਨਦਾਰ ਪੀਸ ਬਣਿਆ ਹੋਇਆ, ਤੁਸੀਂ ਚੈੱਕ ਕਰੋ।
ਆਹ ਦੇਖੋ, ਸਾਰੇ ਹੀ ਨਵੇਂ ਡਿਜ਼ਾਈਨ ਹੈਗੇ ਆ, ਹਰ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ। 17 ਅਗਸਤ ਤੋਂ ਪਹਿਲਾਂ ਪਹਿਲਾਂ ਆ ਜਾਓ। ਵਿਆਹ ਸ਼ਾਦੀ ਦਾਜ ਦੇ ਕੱਪੜੇ ਦੇ ਉੱਤੇ ਵੀ ਆਫਰਾਂ ਲਾਤੀਆਂ। ਜਿੱਦਾਂ ਕਾਟਨ ਦੇ ਸੂਟਾਂ 'ਚ ਤੁਹਾਡਾ ਫਾਇਦਾ ਕਰਾਇਆ ਸੀ, ਇਦਾਂ ਹੀ ਦਾਜਬਰੀ ਵਾਲੇ ਹੈਵੀ ਪੀਸਾਂ ਦੇ
ਉਸ ਤੋਂ ਇਲਾਵਾ ਤੱਗੜ ਸਾਹਿਬ ਤੁਹਾਨੂੰ ਦਿਖਾ ਦਈਏ, ਆ ਲਹਿੰਗੇ ਦੇਖ ਲਓ ਤੁਸੀਂ, ਸਾਡੇ ਕੋਲ 7000 ਰੁਪਏ ਤੋਂ ਲਹਿੰਗਾ ਸਟਾਰਟ ਹੋ ਜਾਂਦਾ ਹੈ।
ਜੀ।
ਲਹਿੰਗੇ ਦੇ ਸਾਰੇ ਆਪਸ਼ਨ ਸਾਡੇ ਕੋਲ ਅਵੇਲੇਬਲ ਹੈਗੇ ਆ। ਤੁਸੀਂ ਦੇਖੋ ਕਿੰਨੇ ਲਹਿੰਗੇ ਲੱਗੇ ਆ। ਜੋ ਵੀ ਤੁਸੀਂ ਲਹਿੰਗਾ ਬਾਏ ਕਰਦੇ ਹੋ, 30% ਦਾ 17 ਤਰੀਕ ਤੱਕ ਦਾ ਆਫਰ ਹੈ, 30% ਡਿਸਕਾਊਂਟ ਦਵਾਂਗੇ ਲਹਿੰਗੇ ਤੇ ਵੀ। ਤੇ ਆ ਦੇਖੋ ਡਰੈਸਾਂ ਕਿੰਨੀਆਂ ਸੋਹਣੀਆਂ ਸੋਹਣੀਆਂ ਤੁਹਾਡੇ ਲਈ ਲੈ ਕੇ ਆਏ ਆ। ਵਿਆਹ ਸ਼ਾਦੀਆਂ ਦਾ ਸੀਜ਼ਨ ਹੈ, ਪੂਰਾ ਹੈਂਡ ਵਰਕ ਹੈ ਲਹਿੰਗੇ ਤੇ ਨਾਲ ਡਰੈਸਾਂ। ਜੋ ਵੀ ਤੁਸੀਂ ਪਾਰਟੀ ਵੀਅਰ ਫੰਕਸ਼ਨ ਤੇ ਕਿਤੇ ਪਾਣੀ ਹੈ ਤੇ ਤੁਸੀਂ ਡਰੈਸਾਂ ਚੈੱਕ ਕਰੋ। ਜੋ ਵੀ ਸਾਡਾ MRP ਹੈ, 30% ਡਿਸਕਾਊਂਟ ਚੱਲ ਰਿਹਾ, ਤੁਸੀਂ ਫਾਇਦਾ ਉਠਾਓ, 30% ਡਿਸਕਾਊਂਟ ਲੈ ਕੇ ਜਾਓ ਸਾਡੇ ਕੋਲੋਂ। ਲਹਿੰਗੇ, ਸ਼ਰਾਰੇ, ਗਰਾਰੇ, ਪਾਕਿਸਤਾਨੀ ਡਰੈਸਾਂ, ਸੂਟ, ਸਾਰੀਆਂ ਚੀਜ਼ਾਂ ਦੀ ਵੈਰਾਈਟੀ ਸਾਡੇ ਕੋਲ ਅਵੇਲੇਬਲ ਹੈ, ਤੁਸੀਂ ਆ ਕੇ ਦੇਖੋ। ਸਿਰਫ ਕਿੰਨੇ ਦਾ ਸੂਟ ਹੈ? 5099, 5099 ਚੋਂ ਵੀ 30% ਡਿਸਕਾਊਂਟ ਮਿਲ ਜਾਣਾ, ਯਾਨੀ ਕਿ ਇਹ 3500-3600 ਰੁਪਏ ਦਾ ਸੂਟ ਰਹਿ ਜਾਣਾ। ਪੂਰੇ ਪੰਜਾਬ ਦੀ ਗਰੰਟੀ ਕਰਕੇ ਦਿੰਨੇ ਆ। Uncle Om ਤੋਂ ਸਸਤਾ ਕੱਪੜਾ, ਵੈਰਾਈਟੀ, ਕੁਆਲਿਟੀ, ਪੂਰੀ ਸਰਵਿਸ ਕਿੱਥੇ ਵੀ ਨਹੀਂ ਮਿਲਣੀ। ਇੱਕ ਵਾਰ ਬਾਘੇਪੁਰਾਣੇ ਆਓ, ਵਿਜ਼ਿਟ ਕਰੋ।
ਜਿਹੜੇ 8-8 ਹਜ਼ਾਰ, 9-9 ਹਜ਼ਾਰ, 10-10 ਹਜ਼ਾਰ ਆ, ਇਹਦਾ ਰੇਟ ਕਿਸੇ ਦਾ 3500 ਆ, ਕਿਸੇ ਦਾ 4000 ਆ, ਪਰ ਇਹਦੇ ਉੱਤੇ ਵੀ ਤੁਹਾਨੂੰ 30% ਹੋਰ ਡਿਸਕਾਊਂਟ ਹੋ ਜਾਣਾ। ਇੱਥੇ ਚਾਹੇ ਨਿਆਣਾ ਸਿਆਣਾ ਆ ਜਾਵੇ, ਹਰ ਇੱਕ ਦੇ ਉੱਤੇ ਟੈਗ ਲੱਗਿਆ, ਰੇਟ ਹੈਗੇ ਆ
ਕੋਈ ਤੁਹਾਨੂੰ ਕਿੱਥੇ ਜਾਣ ਦੀ ਲੋੜ ਨਹੀਂ। ਦੇਖੋ ਕਿੰਨਾ ਸਸਤਾ ਸੂਟ ਹੈ, 4099 ਰੁਪਏ, 30% ਇਹਦੇ ਉੱਪਰ ਵੀ ਡਿਸਕਾਊਂਟ ਮਿਲੂਗਾ, ਬਿੱਲ ਪੱਕਾ ਮਿਲੂਗਾ, GST ਵਾਲਾ ਮਿਲੂਗਾ, ਦੁਕਾਨਦਾਰੀ ਵਾਲਾ ਕੋਈ ਕੰਮ ਨਹੀਂ, ਗਲਤ ਕੰਮ ਕੋਈ ਨਹੀਂ, ਬਿੱਲ ਪੱਕਾ ਦੇਵਾਂਗੇ, ਕੱਟ ਕੇ ਦੇਵਾਂਗੇ।
30% ਇਹ ਤੇ। ਆਹ ਤਾਂ ਬਾਊ ਜੀ ਹੋਰ ਰੇਟ ਘਟਾਤਾ, ਮੈਂ ਤਾਂ ਹੈਰਾਨ ਆ। 4000 ਰੁਪਈਆ ਕਿਰਾਇਆ ਲੈ ਲੈਂਦੇ ਬਾਜ਼ਾਰ 'ਚ, ਤੁਸੀਂ ਰੇਟ ਲਾ ਤਾ 3299 ਰੁਪਏ।
ਬਿਲਕੁਲ 3299 ਦੇ ਵਿੱਚ ਤੁਹਾਨੂੰ 30% ਡਿਸਕਾਊਂਟ ਵੀ ਦਵਾਂਗੇ ਤੇ 12% ਜੋ ਕਿ ਸਾਨੂੰ ਸਰਕਾਰ ਨੂੰ ਵੀ ਪੇ ਕਰਨਾ ਪੈਂਦਾ, ਉਹ ਵੀ ਤੁਹਾਨੂੰ ਪੇ ਨਹੀਂ ਕਰਨਾ ਪੈਣਾ, ਉਹ ਵੀ ਅਸੀਂ ਦੇਣਾ, ਯਾਨੀ ਕਿ 42% ਸਾਡੇ ਕੋਲੋਂ ਜਾਣਾ ਹੈ। ਤਾਂ ਸੋ ਤੁਸੀਂ ਦੇਖੋ, 3099 ਚੋਂ 30% ਤੁਸੀਂ ਘਟਾਓਗੇ ਤਾਂ ਤੁਹਾਡਾ ਪ੍ਰਾਈਸ ਕੀ ਰਹਿ ਗਿਆ?
ਸੋ ਆ ਜਾਓ, ਚਾਹੇ ਤੁਸੀਂ ਵਿਆਹਾਂ ਸ਼ਾਦੀਆਂ ਦੇ ਕੱਪੜਿਆਂ ਨਾਲ ਦਾਜ ਬਰੀ ਦੇਣ ਲੈਣ ਕਰਨਾ, ਛੇਤੀ ਆ ਜਾਓ। ਪੰਜਾਬ ਦਾ ਸਭ ਤੋਂ ਰਾਇਲ ਲਗਜ਼ਰੀ ਸ਼ੋਰੂਮ ਆ Uncle Om, Moga Road, Baghapurana. Number screen ਤੇ, ਤੁਸੀਂ ਕੋਈ ਜਾਣਕਾਰੀ ਤੇ ਕਾਲ ਕਰ ਸਕਦੇ ਆ।